ਆ ਜਿਹੜੀ ਘਟਨਾ ਵਾਪਰੀ ਹੈ, ਇਹਦਾ ਮੇਨ ਕਾਰਨ ਹੈ ਵੀ ਪੰਜਾਬ ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ। ਉਹ ਹਾਈਜੈਕ ਸਰਕਾਰ ਜਿਹੜੀ ਹੈ, ਉੱਥੇ ਅੱਜ ਮੁੱਖ ਮੰਤਰੀ ਵੀ ਬਾਹਰੋਂ ਆ ਕੇ ਲੱਗੇ ਹੈ। ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ, ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ। ਬਾਕੀ ਤਾਂ ਕੁਝ ਮਹਿਕਮੇ ਸਿਸੋਦੀਆ ਸਾਹਿਬ ਨੇ ਸਾਂਭ ਰੱਖੇ ਹੈ, ਕੁਝ ਮਹਿਕਮੇ ਗੁਪਤਾ ਜੀ ਨੇ ਸਾਂਭ ਰੱਖੇ ਹੈ, ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨਈਅਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ, ਇਸ ਨੇ ਸਾਰੀ ਪੰਜਾਬ ਸਰਕਾਰ ਨੂੰ ਬੰਨ੍ਹ ਰੱਖਿਆ ਤੇ ਇਹ ਉਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ 'ਚ ਇਸ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲ੍ਹਾਂ ਕੱਟ ਕੱਟ ਕੇ ਆਏ ਹੈ। ਕਿਸੇ ਨੇ ਸਾਲ ਕੱਟੀ ਹੈ, ਕਿਸੇ ਨੇ 1.5 ਸਾਲ ਕੱਟੀ ਹੈ, ਕਿਸੇ ਨੇ 2-2 ਸਾਲ ਕੱਟੀ ਹੈ। ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਵੜਨ ਤੋਂ ਮਨਾ ਕਰਤਾ ਸੀਗਾ, ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ ਤੇ ਹੈ, ਚਲੋ ਜ਼ਮਾਨਤ ਤੇ ਹੈ, ਦੇਖੀ ਜੂਗੀ, ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ। ਉਹ ਬੰਦੇ ਪੰਜਾਬ ਦੇ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ। ਜਿਹੜੇ ਬੰਦੇ ਕਹਿੰਦੇ ਨਾ, ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ, ਉਹ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ? ਕਹਿੰਦੇ ਆਦਤਾਂ ਨਹੀਂ ਬਦਲਦੀਆਂ। ਜਿਹੜਾ ਚੋਰ ਚੋਰੀ ਛੱਡ ਦੂਗਾ, ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ। ਪਰ ਇਸ ਮਸਲੇ 'ਚ ਤਾਂ ਸਾਰੀ ਕਹਾਣੀ, ਵੈਸੇ ਤਾਂ ਕਹਿੰਦੇ ਆ, ਕਹਿੰਦੇ ਬੋਤਲ ਨਈ ਹੈ ਜੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਬੋਤਲ ਵੀ ਪੁਰਾਣੀ ਹੈ, ਸ਼ਰਾਬ ਵੀ ਪੁਰਾਣੀ ਹੈ, ਵੇਚਣ ਵਾਲੇ ਵੀ ਪੁਰਾਣੇ ਹੈ। ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ, ਗਵਰਨਰ ਸਾਹਿਬ, ਮੈਂ ਸਮਝਦਾ ਕਨਸਟੀਟਿਊਸ਼ਨਲ ਤੁਹਾਡੀ ਮਜਬੂਰੀਆਂ, ਲਿਮਿਟੇਸ਼ਨਸ ਹੈਗੀਆਂ। ਪੰਜਾਬ ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ ਪੰਜਾਬ ਸਰਕਾਰ ਦੀ ਬਿਨਾਂ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ। ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ, ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ, ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਕਸੂਰ ਤਾਂ ਇੰਨਾ ਹੀ ਹੈ ਵੀ ਉਹਨਾਂ ਨੇ abdication of his authority, abdication of his responsibility, ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਹੈ। ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆਹ ਜਿਹੜਾ ਹੋਇਆ, ਆਹ ਕਤਲ ਹੋਇਆ, ਆਹ ਬੰਦੇ ਮਰੇ ਨਹੀਂ ਆ, ਕਤਲ ਕੀਤੇ ਗਏ ਹੈ। ਭਗਵੰਤ ਮਾਨ ਜੀ, ਮੈਨੂੰ ਦੱਸੋ ਤਾਂ ਸਹੀ, ਕਿਹਦੇ ਉੱਤੇ 302 ਦਾ ਪਰਚਾ ਦਰਜ ਹੋਇਆ ਹੈ? ਇੱਕ ਬੰਦੇ ਤੇ ਤਾਂ ਦੱਸ ਦਿਓ ਕਿਸੇ ਤੇ 302 ਦਾ ਪਰਚਾ ਦਰਜ ਹੋਇਆ ਹੋਵੇ। ਪਰ ਹੋਣਾ ਵੀ ਨਹੀਂ, ਕਿਉਂਕਿ ਸਰਕਾਰ ਕਹਿੰਦਾ ਸਈਆਂ ਭਏ ਕੋਤਵਾਲ ਤੋ ਅਬ ਡਰ ਕਾਹੇ ਕਾ। ਜਿਨ੍ਹਾਂ ਨੇ ਕੀਤਾ ਉਹ ਤਾਂ chief minister, super chief minister ਬਣੀ ਬੈਠੇ ਹੈ। ਪਰ ਉਹਦੇ ਵਿੱਚ ਜਿਹੜੀ ਸਿਲਵਰ ਲਾਈਨਿੰਗ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਗਵਰਨਰ ਸਾਹਿਬ, ਆਲਰੇਡੀ ਇਹ ਸਾਰੇ ਬੰਦਿਆਂ ਤੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ।
ਉਹ ਅਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ, this is a ongoing inquiry. ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ, ਗੁਨਾਹ ਕਰਨ ਵਾਲੇ ਉਹੀ ਹੈ, ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ, ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ, ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੀ ਆ ਘਟਨਾ ਉਹ ਪਵਾ ਦਿਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਸਾਹਿਬ। ਉੱਥੇ 27 ਬੰਦਿਆਂ ਦੀ ਮੌਤ ਹੋਈ ਹੈ। ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਕਰਵਾਇਆ, ਕੁਕਰਮ ਕਰਵਾਇਆ, ਜਿਹੜੇ ਠੇਕੇਦਾਰ ਹੈ, ਠੇਕੇਦਾਰ ਦਾ ਅੱਗੇ ਭੇਜਦੇ ਆ, ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲ ਦੇ ਵਿੱਚ ਪਾਉਣ ਵਾਸਤੇ, ਉਹਨਾਂ ਸਾਰਿਆਂ ਦੇ ਪਰਚੇ 302 ਦੇ ਹੋਣੇ ਚਾਹੀਦੇ ਆ। ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਾਹੀਂ, ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਅਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ, ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ, ਕੋਈ ਵੀ ਸਰਕਾਰ, ਚਾਹੇ ਸਰਕਾਰ ਤੁਹਾਡੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ, 10 ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ। ਜਾਨ ਦੀ ਕੀਮਤ ਪਾ ਕੇ 10 ਲੱਖ ਰੁਪਏ ਦੇ ਕੇ, ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ, ਮਹਾਜਨ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ, ਜਿਵੇਂ ਬੜਾ ਪੁੰਨ ਕਰਕੇ ਆਏ ਆ, ਬੜਾ ਤੁਸੀਂ ਅਹਿਸਾਨ ਕਰ ਰਹੇ ਹੋ। ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ, ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ, ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ, ਉਹਨਾਂ ਨੂੰ ਮਿਲਣਾ ਚਾਹੀਦਾ, ਪ੍ਰਵਾਸੀ ਸੀਗੇ। ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਆ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲਓ, ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਆਹ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ ਹੈ। ਘਰ ਤੋੜਨੇ ਇਹਨਾਂ ਦੇ ਵੀ ਤੋੜੋ। ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ, ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ। ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ, ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ। ਆ ਤਾਂ ਕਰਿੰਦੇ ਆ ਅੱਜ ਕੱਲ 25,000 ਰੁਪਏ, 50,000 ਰੁਪਏ ਦਾ ਕਤਲ ਕਰਵਾ ਲਓ। ਪੰਜਾਬ ਦੇ ਹਾਲਾਤ ਆ ਹੋਏ ਖੜੇ ਇੱਥੇ। ਕਿਸੇ ਨੂੰ ਦਿਓ 50,000 ਰੁਪਏ, ਜਾ ਕੇ ਫੈਰ ਠੋਕ ਕੇ ਆਊਗਾ, ਦਰਵਾਜ਼ੇ 'ਚ ਮਰਵਾ ਲਓ ਚਾਹੇ ਹਿੱਕ 'ਚ ਮਰਵਾ ਲਓ, ਉਹ 50,000 'ਚ ਮਿਲਦੇ ਆ। ਪਰ ਮਨੀ ਟ੍ਰੇਲ ਜਦੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ, ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤਾਈਂ ਪਹੁੰਚ ਸਕੋਗੇ। ਉਹਦੇ ਵਿੱਚ ਸਾਹਿਬ ਜਿਹੜੇ ਪੰਜਾਬ ਦਾ ਦੁਰਭਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ, ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ ਹੈ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਹਿਬ। ਜਿਹੜੇ ਲੋਕ ਐਤਕੀ 93 ਚੋਂ ਮੇਰੇ ਖਿਆਲ 70 ਪਹਿਲੀ ਵਾਰ ਇਲੈਕਸ਼ਨ ਲੜੇ ਹੋਣੇ ਆ।